ਢਾਂਚੇ ਦੀ ਇਹ ਵੀ ਚੰਗੀ ਹੈਗੀ, ਹੱਡਾਂ ਦੀ ਨਰੋਈ ਆ ਪੂਰੀ, ਕੱਦ ਕਾਠ ਚੰਗਾ ਤੇ ਅਡਰ ਵੀ ਸੋਹਣਾ ਗਾ। ਦੂਜੇ ਸੂਏ ਦੇ ਵਿੱਚ ਇਹਨੇ 20 ਲੀਟਰ ਦੁੱਧ ਦਿੱਤਾ ਵਿਆ ਤੇ ਇਸ ਵਾਰ ਕੀ ਉਮੀਦ ਆ?
ਹਾਂ, 20 ਲੀਟਰ ਦਿੱਤਾ ਮੈਂ।
ਤੇ ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਵਧੀਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀਆਂ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਵਿਕਾਊ ਆ। ਜਿਹੜੀ ਇੱਧਰ ਡੱਬੀ ਆ ਗਈ, ਇਹ ਤੀਜਾ ਸੂਆ ਇਹਨੇ ਸੂਣਾ ਤੇ ਤਕਰੀਬਨ ਇਹ ਸੂਣ ਦੇ ਨੇੜੇ ਹੀ ਆ ਗਈ, 5-10 ਕੁ ਦਿਨ ਲਊਗੀ ਇਹ। ਤੇ ਜਿਹੜੀ ਇੱਧਰ ਆ, ਇਹ ਤੋਕੜ ਆ ਗਈ, ਇਹ 2-2.5 ਮਹੀਨਿਆਂ ਦੀ ਸੂਈ ਵੀ ਹੈਗੀ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਜਾਂ ਕਈ ਵਾਰੀ ਇਕੱਠੇ ਹੀ ਖਰੀਦਣੇ ਹੁੰਦੇ ਆ ਕਿਸੇ ਨੇ, ਤੇ ਤੁਸੀਂ ਉਹੋ ਜਿਹੇ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੋਰ ਕੇ ਵੀ ਦਿਖਾਵਾਂਗੇ ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਹੈਗੇ, ਇੱਦਾਂ ਹੀ ਪਸ਼ੂ ਰੱਖੇ ਵੇ ਹੈਗੇ। ਜਿਵੇਂ ਇੱਧਰ ਤੁਸੀਂ ਦੇਖ ਸਕਦੇ ਹੋ, ਕੁਛ ਕੁ ਪਸ਼ੂ ਰੱਖੇ ਵੇ ਹੈਗੇ ਤੇ ਪਸ਼ੂ ਵਧੀਆ ਸਾਰੇ ਚੰਗੇ ਹੈਗੇ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਬੂਟਾ ਸਿੰਘ ਜੀ।
ਠੀਕ ਹੈ। ਤੇ ਜਿਹੜੇ ਆਪਣੇ ਪਸ਼ੂ ਇਹ ਵੇਚਣੇ ਆ, ਇਹ ਤਾਂ ਘਰੇਲੂ ਹੀ ਆ ਨਾ, ਵਪਾਰ ਦਾ ਕੋਈ ਕੰਮ ਨਹੀਂ?
ਆਪ ਘਰੇਲੂ ਆ, ਘਰੇਲੂ, ਆਪਦੇ ਘਰ ਦੀ ਆ।
ਠੀਕ ਹੈ। ਤੇ ਜਿਹੜੀ ਆਪਾਂ ਇਹ ਪਹਿਲੇ ਨੰਬਰ ਆਪਾਂ ਡੱਬੀ ਗਾਂ ਤੋਂ ਸ਼ੁਰੂ ਕਰ ਲਗੇ, ਇਹਦੀ ਕੀ ਡਿਟੇਲ ਆ ਗਈ? ਕਿਹੜਾ ਸੂਆ ਸੂਣਾ ਇਹਨੇ?
ਇਹ ਤੀਜਾ ਸੂਣਾ ਰੀਜਨਲ ਬਾਈ।
ਰੀਜਨਲ ਤੀਜਾ ਸੂਆ ਸੂਣਾ ਇਹਨੇ।
ਹਾਂ ਹਾਂ, ਤੀਜੀ ਵਾਰ ਇਹਨੇ 20 ਲੀਟਰ ਦੁੱਧ ਦੇ ਦਿੱਤੇ ਆ।
ਦੂਜੇ ਸੂਏ ਦੇ ਵਿੱਚ ਇਹਨੇ 20 ਲੀਟਰ ਦੁੱਧ ਦਿੱਤਾ ਵਿਆ ਤੇ ਇਸ ਵਾਰ ਕੀ ਉਮੀਦ ਆ ਗਈ?
ਹਾਂ, 20 ਲੀਟਰ ਦਿੱਤਾ ਮੈਂ। ਇਹ 25 ਕਰੂਗੀ, ਕਰਦੇ ਪਰ 25 ਤਾਂ ਨੋਰਮਲ ਆ।
25 ਕੁ ਲੀਟਰ ਜਾਣੀ ਨਾਰਮਲ ਦੇ ਦੂਗੀ।
ਦੇਊਗੀ, ਹਾਂਜੀ।
ਠੀਕ ਹੈ। ਤੇ ਬਾਕੀ ਜਾਣੀ ਸੇਵਾ ਤੇ ਵੀ ਹੁੰਦਾ ਹਨਾ?
ਬਾਕੀ ਸੇਵਾ ਅਗਲੇ ਦੀ ਬਈ, ਕਿੰਨਾ ਲੈਣਾ ਦੁੱਧ।
ਠੀਕ ਹੈ। ਜਾਣੀ 20 ਲੀਟਰ ਆਪਣਾ ਹੱਥੀਂ ਚੋਇਆ ਪਿਆ।
ਹੱਥੀਂ ਚੋਇਆ ਵਾ।
ਤੇ ਚੋਣ ਚਾਣ ਚ ਕਿਵੇਂ ਹੈਗੀ?
ਚੋਣ ਚ ਕੋਈ ਸੀਲ ਆ ਵਧੀਆ ਪੂਰੀ।
ਪੂਰੀ ਸੀਲ ਆ।
ਹਾਂਜੀ।
ਤੇ ਊਂ ਥਣਾਂ ਥੁਣਾ ਨੂੰ ਕਿਵੇਂ ਆ?
ਥਣਾਂ ਨੂੰ ਆਪਣਾ ਓਕੇ ਆ।
ਓਕੇ ਆ ਜਮਾ।
ਹਾਂ।
ਠੀਕ ਆ। ਤੇ ਹੁਣ ਦਿਨ ਕਿੰਨੇ ਕੱਢਦੀ ਆ ਇਹ?
ਦਿਨ ਜਾਣੀ ਕਿ ਆਹ ਮਹੀਨਾ ਪੂਰਾ ਜਾਣੀ ਕਿ 5 ਦਿਨ।
ਆਹ ਮਹੀਨਾ ਪੂਰਾ ਕਰ ਜੂਗੀ, ਜਾਣੀ ਕਿ 1 ਤਰੀਕ ਦੇ ਰੇਟ ਦਿਨ ਪੂਰੇ ਆ, ਮਤਲਬ ਕਿ 5-6 ਦਿਨ ਪਏ ਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। 5-6 ਦਿਨ ਰਹਿੰਦੇ ਆ।
ਠੀਕ ਆ। ਬਾਕੀ ਗਰਮੀ ਦੇ ਕਾਰਨ ਪਤਾ ਨਹੀਂ ਹੁੰਦਾ, ਪਹਿਲਾਂ ਵੀ ਸੂ ਸਕਦੀ ਆ,
ਪਹਿਲਾਂ ਵੀ ਸੂ ਸਕਦੇ ਆ ਜਾਂ ਬਾਅਦ ਚ ਵੀ 5-4 ਦਿਨ ਲੈ ਸਕਦੀ।
ਉੱਪਰ ਵੀ ਲਿਆ ਸਕਦੀ ਆ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਆਪਾਂ ਮੁੱਲ ਕਿੰਨਾ ਕਰਦੇ ਆ ਇਹਦਾ?
ਮੁੱਲ 80,000 ਆ ਇਹਦਾ।
ਇਹਦਾ 80,000 ਆ।
ਹਾਂਜੀ।
ਠੀਕ ਆ। ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਮਾਨਤਾਨ ਕਰੋ।
ਠੀਕ ਆ।
ਖੋਲ ਕੇ ਗੇੜਾ ਦਵਾ ਦੇ ਇਹਦਾ ਕਰੀ। ਲਓ ਵੀ ਦੋਸਤੋ, ਆਹ ਗਾਂ ਦੀ ਤੁਹਾਨੂੰ ਆਪਾਂ ਡਿਟੇਲ ਤਕਰੀਬਨ ਲੈਤੀ ਹੈਗੀ ਤੇ ਤਾਜੀ ਸੂਣ ਵਾਲੀ ਹੈ, ਤਕਰੀਬਨ 1 ਤਰੀਕ ਦੇ ਏੜ ਗੇੜੇ ਦੇ ਦਿਨ ਪੂਰੇ ਆ ਗਏ। ਬਾਕੀ ਗਰਮੀ ਉੱਪਰ ਨੀਚੇ ਹੋ ਸਕਦੇ ਹੁੰਦੇ ਆ ਤੇ ਸਾਂਭੀ ਬੜੀ ਚੰਗੀ ਹੈਗੀ ਤੇ ਵਧੀਆ ਰਾਜੀ ਆ ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ। ਅਡਰ ਇਹਨੇ ਬਣਾਉਣਾ ਸਟਾਰਟ ਕਰਤਾ ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਮੁੱਢ ਮੋਟਾ ਗਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਹੈਗੇ ਤੇ ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਵਧੀਆ ਤੇ ਥੋੜੀ ਜਿਹੀ ਕ੍ਰੋਸ ਬਰੀਡ ਦੇ ਵਿੱਚ ਪੈਂਦੀ ਆ ਤੇ ਇਹਦੀ ਫੈਟ ਵੀ ਚੰਗੀ ਆਉਂਦੀ ਹੋਊ ਹਨਾ।
ਹਾਂ, ਵਧੀਆ ਫੈਟ ਆਉਂਦੀ ਬਾਈ, 4 4 2 4 ਹੋ ਜਾਂਦੀ।
4 ਤੋਂ ਉੱਪਰ ਉੱਪਰ ਇਹਦੀ ਫੈਟ ਆਉਂਦੀ ਹੈਗੀ ਕਿਉਂਕਿ ਥੋੜੀ ਜਿਹੀ ਕ੍ਰੋਸ ਦੇ ਵਿੱਚ ਹੈਗੀ ਤੇ ਦੁੱਧ ਵੀ ਚੰਗਾ ਪਿਆ ਦੂਗੀ ਤੇ ਬਾਕੀ ਇਹਦੀ ਫੈਟ ਵੀ ਵਧੀਆ ਹੋਊਗੀ। ਤੇ ਥਣ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਨੇ ਹੈਗੇ, ਥਣ ਬਹੁਤ ਵਧੀਆ ਹੈਗੇ, ਦੇਖ ਸਕਦੇ ਹੋ।
ਥਣ ਮੁੱਠੀ ਵਾਲਾ ਯਾਰ, ਵਧੀਆ ਪੂਰਾ।
ਮੁੱਠੀ ਦੀ ਚਵਾਈ ਵਾਲਾ ਬਹੁਤ ਵਧੀਆ ਥਣ ਹੈਗਾ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਤੇ ਥੋੜਾ ਜਿਹਾ ਉੱਪਰੇ ਦਾ ਕਰਕੇ ਡਰਦੀ ਹੈਗੀ ਤੇ ਹੁਣ ਕੋਈ ਚੱਕਰ ਨਹੀਂਗਾ।
ਬਾਕੀ ਡਾਕਟਰ ਆਉਂਦੇ ਰਹਿੰਦੇ ਆ, ਡਾਕਟਰ ਵੱਧ ਡਰਦੇ।
ਬਾਕੀ ਡਾਕਟਰ ਡੂਕਟਰ ਆਉਂਦੇ ਰਹਿੰਦੇ ਨਾ ਤਾਂ ਕਰਕੇ। ਬਾਕੀ ਥਣ ਬਹੁਤ ਚੰਗੇ ਹੈਗੇ, ਸਾਈਜ਼ ਬਹੁਤ ਵਧੀਆ ਥਣਾਂ ਦਾ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਘਰ ਦੇ ਹੀ ਪਸ਼ੂ ਆ, ਪਿਛਲੀ ਵਾਰ 20 ਲੀਟਰ ਵਾਂਗੂ ਦੁੱਧ ਇਹਦਾ ਚੋਇਆ ਪਿਆ ਗਾ। ਤੇ ਦੁੱਧ ਨੂੰ ਲੰਮਾ ਸਮਾਂ ਦੇ ਗਈ ਸੀ ਨਾ।
ਵਧੀਆ ਲੰਮਾ ਸਮਾਂ ਜੀ।
ਠੀਕ ਆ, ਗਾਈਆਂ ਦਾ ਵੈਸੇ ਲੰਮਾ ਸਮਾਂ ਦੇ ਜਾਂਦੀਆਂ ਹਨਾ।
ਹਾਂ ਹਾਂ।
ਠੀਕ ਆ, ਤੇ ਹੁਣ ਆਪਾਂ ਇਹਦੀ ਗੱਲ ਕਰੀਏ, ਇਹਦਾ ਸੂਆ ਕਿਹੜੇ ਸੂਏ ਸੂਈ ਵੀ ਆ?
ਇਹਦਾ ਵੀ ਤੀਜਾ ਸੂਆ।
ਤੀਜਾ ਸੂਆ ਸੂਈ ਵੀ ਆ।
ਸੂਈ ਵੀ ਆ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 2.5 ਮਹੀਨੇ।
2.5 ਮਹੀਨੇ ਸੂਈ ਨੂੰ ਹੋ ਗਏ।
2.5 ਮਹੀਨੇ ਹੋ ਗਏ।
ਠੀਕ ਆ, ਤੇ ਹੁਣ ਦੁੱਧ ਕਿੰਨਾ ਹੋਊਗਾ?
ਹੁਣ 12 ਕਿਲੋ ਆ, ਊਂ ਆਪਾਂ 11 ਕਿਲੋ ਕਹਿ ਕੇ ਦਿੰਦੇ ਆ।
ਹੈ ਯਾਨੀ ਕਿ 12 ਊਂ ਆਪਾਂ ਯਾਨੀ 11 ਕਹਿ ਕੇ ਦਿੰਨੇ ਆ ਹਨਾ, ਵੀ ਐਂ ਹੁੰਦਾ ਵੀ ਕਈ ਵਾਰੀ ਕੋਈ ਆ ਜੇ ਤੇ ਮੁੜ ਕੇ ਘਟੇ ਨਾ ਹਨਾ।
ਹਾਂ ਹਾਂ। ਘਟੇ ਨਾ ਜੀ।
ਸਹੀ ਗੱਲ ਆ। ਤੇ ਇਹ ਦੋਨਾਂ ਟਾਈਮਾਂ ਦਾ ਹੀ ਆ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਇਹਨੇ ਤਾਜੀ ਨੇ ਕਿੰਨਾ ਦੁੱਧ ਦਿੱਤਾ?
ਤਾਜੀ ਨੇ 19 ਕੁ ਲੀਟਰ ਜਾਂ 18 19, 18 19।
18 19 ਤਾਜੀ ਨੇ ਦਿੱਤਾ ਹੈਗਾ।
ਹਾਂਜੀ।
ਠੀਕ ਆ, ਤੇ ਗੱਭਣ ਤਾਂ ਨਹੀਂ ਹੋਈ ਹਜੇ?
ਨਹੀਂ, ਗੱਭਣ ਨਹੀਂ ਹੋਈ।
ਠੀਕ ਆ, ਬਾਕੀ ਇਹ ਗਰਮੀ ਆ ਹਜੇ ਹਨਾ।
ਹਾਂਜੀ ਹਾਂਜੀ।
ਊਂ ਸਾਫ ਆ ਕਿ ਚੋਣ ਚਾਣ ਚ ਕਿਵੇਂ ਆ?
ਚੋਣ ਚ ਕੋਈ ਉਹ ਨਹੀਂ, ਨਹੀਂ ਚੋਣ ਨਹੀਂ ਲਾ।
ਠੀਕ ਆ, ਦੋਨੇ ਟਾਈਮ ਹੀ ਚੋਨੇ ਆ ਹਨਾ।
ਹਾਂ ਹਾਂ,
ਤੇ ਥਣਾਂ ਥੁਣਾ ਨੂੰ ਕਿਵੇਂ ਆ?
ਓਕੇ ਆ ਸਰ।
ਓਕੇ ਆ ਜਮਾ, ਕਿਸੇ ਤਰ੍ਹਾਂ ਦਾ ਕੋਈ ਚੱਕਰ ਨਹੀਂ। ਠੀਕ ਆ, ਸਾਫ ਸੁਥਰੀ ਆ ਮਤਲਬ ਸਾਰੇ ਪੱਖਾਂ ਤੋਂ।
ਹਾਂਜੀ ਹਾਂਜੀ।
ਠੀਕ ਆ, ਤੇ ਊਂ ਚੋਣੇ ਕਿਵੇਂ ਆ ਵੀ ਨਿਆਣਾ ਨੂਣਾ ਪਾਉਣਾ ਪੈਂਦਾ ਕਿ ਨਿਆਣਾ ਪਾ ਕੇ?
ਨਿਆਣਾ ਪਾ ਕੇ। ਹਾਂ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹ ਮੁੱਲ ਵੀਡੀਓ ਤੇ ਕਰ ਲਾਂਗੇ।
ਇਹਦਾ ਮੁੱਲ ਫੋਨ ਤੇ?
ਹਾਂ, ਤੇ ਜੇ ਦੋਨੇ ਇਕੱਠੀਆਂ ਜੋੜਾ ਲੈਂਦਾ 1.25 ਦੀ ਦੇ ਦਾਂਗੇ।
ਠੀਕ ਆ, ਯਾਨੀ ਕਿ ਇਹਦਾ ਕੱਲੀ ਦਾ ਮੁੱਲ ਫੋਨ ਤੇ ਹੋਊਗਾ ਜੇ ਕੋਈ ਚਾਹਵਾਨ ਆ ਹਨਾ, ਵੀ ਜੇ ਊਂ ਉਹਦਾ ਤਾਂ ਆਪਾਂ ਦੱਸ ਹੀ ਦਿੱਤਾ ਵੀ 80 ਆ ਹਨਾ, ਤੇ ਜੇ ਕਈ ਵਾਰੀ ਕਿਸੇ ਨੇ ਇਕੱਠੀਆਂ ਲੈਣੀਆਂ ਹੁੰਦੀਆਂ ਤੇ ਇੱਕ 25 ਦੀਆਂ ਦੇ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, 1.25 ਦਿੰਦਾ ਵਾ।
ਠੀਕ ਆ, ਫੇਰ ਇੱਕ 25 ਦੀਆਂ ਹੋ ਜਾਣਗੀਆਂ।
ਹਾਂ, ਬਾਕੀ ਮਾਣ ਤਾਨ ਮਾੜਾ ਮੋਟਾ ਕਰ ਦਾਂਗੇ।
ਠੀਕ ਆ, ਬਾਕੀ ਮਾਣ ਤਾਣ ਹੋ ਜਾਊਗਾ, ਚਲੋ ਉਹ ਤਾਂ ਆਏ ਗਏ ਦਾ ਹੁੰਦਾ ਹੀ ਆ ਹਨਾ।
ਹਾਂਜੀ ਹਾਂਜੀ।
ਠੀਕ ਆ, ਤੇ ਇਹਨੂੰ ਵੀ ਖੋਲ੍ਹ ਕੇ ਇਹਦਾ ਗੇੜਾ ਦਵਾ ਦੇ। ਲਓ ਜੀ ਦੋਸਤੋ, ਡਿਟੇਲ ਆਪਾਂ ਇਹਦੀ ਵੀ ਲੈਤੀ ਆ। ਤੇ ਇਹ ਕੱਦ ਕਾਠ ਚੰਗੇ ਦੇ ਵਿੱਚ ਹੈਗੀ, 2.5 ਮਹੀਨੇ ਸੂਈ ਨੂੰ ਹੋ ਗਏ, 18-19 ਲੀਟਰ ਇਹਨੇ ਤਾਜੀ ਨੇ ਦੁੱਧ ਦਿੱਤਾ ਗਾ। ਬਾਕੀ ਸਾਫ ਸੁਥਰੀ ਹੈਗੀ ਤੇ ਕ੍ਰਾਸ ਬਰੀਡ ਦੇ ਵਿੱਚ ਇਹ ਵੀ ਹੈਗੀ ਤੇ ਢਾਂਚੇ ਦੀ ਇਹ ਵੀ ਚੰਗੀ ਹੈਗੀ, ਹੱਡਾਂ ਦੀ ਨਰੋਈ ਆ ਪੂਰੀ, ਕੱਦ ਕਾਠ ਚੰਗਾ ਤੇ ਅਡਰ ਵੀ ਸੋਹਣਾ ਗਾ ਤੇ ਥਣ ਥੁਣ ਵੀ ਬਹੁਤ ਸੋਹਣੇ ਹੈਗੇ, ਤੁਸੀਂ ਦੇਖ ਸਕਦੇ ਹੋ। ਥਣ ਦੇਖੋ, ਥਣ ਇਹਦੇ ਵੀ ਬਹੁਤ ਸੋਹਣੇ ਹੈਗੇ ਤੇ ਥਣਾਂ ਦੇ ਵਿੱਚ ਸਪੇਸ ਉਹ ਵੀ ਬਹੁਤ ਆ ਗਈ। ਲੈ ਚੱਲ। ਇਹ ਵੇਲ ਵੀ ਚੰਗੀ ਹੈਗੀ ਤੇ ਚੰਗੀ ਸੰਭੀ ਪਲੀ ਆ ਵੀ, ਕੋਈ ਲਿੱਸੀ ਨਹੀਂ ਹੈਗੀ ਗੀ। ਮਿਲਕ ਵੇਨ ਚੰਗੀ ਆਉਂਦੀ ਆ ਤੇ ਥਣ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ। ਥਣਾਂ ਦੇ ਵਿੱਚ ਸਪੇਸ ਦੇਖ ਸਕਦੇ ਹੋ ਦੁਬਾਰੇ ਤੇ ਮਿਲਕ ਵੇਨ ਦੇਖ ਸਕਦੇ ਹੋ। ਡਿਟੇਲ ਤਕਰੀਬਨ ਆਪਾਂ ਦੋਵੇਂ ਪਸ਼ੂਆਂ ਦੀ ਲੈਤੀ ਹੈਗੀ ਤੇ ਤੁਹਾਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਇਹ ਇਕੱਠੇ ਖਰੀਦਣੇ ਆ ਤੇ ਮਾਣ ਤਾਣ ਵੱਧ ਹੋ ਜਾਊਗਾ। ਤੇ ਇਹਦਾ ਕੱਲੀ ਦਾ ਰੇਟ ਤੁਸੀਂ ਕਨਫਰਮ ਕਰ ਸਕਦੇ ਹੋ ਬਾਈ ਤੋਂ, ਜੇ ਇਹ ਕੱਲੀ ਖਰੀਦਣੀ ਹੈ, ਤੇ ਦੋਵਾਂ ਦਾ ਰੇਟ ਤੁਹਾਨੂੰ ਦੱਸਤਾ ਤੇ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਥੇ ਆ ਕੇ ਤਸੱਲੀ ਕਰਿਓ, ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਗੀ। ਤੇ ਗਾਵਾਂ ਵਧੀਆ ਗੀਆਂ, ਚੰਗੀਆਂ ਸੰਭੀਆਂ ਗਈਆਂ ਤੇ ਸਾਫ ਸੁਥਰੀਆਂ ਗੀਆਂ ਤੇ ਸਾਰੇ ਪੱਖਾਂ ਤੋਂ ਹੀ ਸਾਫ ਆ ਗਈਆਂ। ਬਾਕੀ ਥਣ ਲੇਵੇ ਦੀਆਂ ਵੀ ਸਾਫ ਆ ਤੇ ਬਾਕੀ ਤਸੱਲੀ ਤੁਸੀਂ ਆ ਕੇ ਕਰ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।